ਪਰਚੇ ਕਰਕੇ ਦਰਜ ਮੈਨੂੰ 4 ਮਹੀਨੇ ਦੇ ਕਰੀਬ ਇਹਨਾਂ ਨੇ ਜੇਲ੍ਹ ਵਿੱਚ ਰੱਖਿਆ ਵਾ। ਚਾਹੁੰਦੇ ਤਾਂ ਇਹ ਸੀਗੇ ਕਿ ਇਹਨੂੰ ਮੈਂਟਲੀ ਟੌਰਚਰ ਕਰ ਦਿਓ, ਇਹਨੂੰ ਕਮਜ਼ੋਰ ਕਰ ਦਿਓ, ਇਹ ਲੜ ਨਾ ਸਕੇ। ਕਿਉਂਕਿ ਮੈਂ ਗੱਲ ਕੀ ਕਰ ਰਿਹਾ ਹਾਂ ਸਰਕਾਰ ਦੇ ਖਿਲਾਫ? ਹੋ ਸਕਦਾ ਮੇਰੀ ਟੋਨ ਟੈਨਰ ਹਾਰਸ਼ ਹੋਵੇ, ਕਿਉਂਕਿ ਮੈਂ ਬੇਸਿਕਲੀ ਅਸੀਂ ਪਿੰਡਾਂ ਚੋਂ ਜੰਮੇ ਹੋਏ ਜੱਟ ਆਂ। ਜਿੰਨਾ ਮਰਜ਼ੀ ਚੰਗੇ ਥਾਂ ਪੜ੍ਹਾ ਲਓ ਸਾਨੂੰ, ਸਾਡੀ ਜਿਹੜੀ ਬੋਲੀ ਆ, ਅਖੀਰ ਜਦੋਂ ਅਸੀਂ ਗੁੱਸੇ ਚ ਆਉਂਦੇ ਆ ਜਾਂ ਸਾਨੂੰ ਦੁੱਖ ਲੱਗਦਾ, ਅਸੀਂ ਇਦਾਂ ਹੀ ਬੋਲਦੇ ਜਿੱਦਾਂ ਮੈਂ ਬੋਲਿਆ ਹੋਊਂਗਾ ਕਦੀ ਇਹਨਾਂ ਦੇ ਖਿਲਾਫ। ਮੈਂ ਮੁੱਦੇ ਕੀ ਚੱਕ ਰਿਹਾ ਸੀ? ਮੈਂ ਪੁੱਛ ਰਿਹਾ ਸੀ ਕਿ ਕਟਾਰੂਚੱਕ ਦੇ ਖਿਲਾਫ ਕਿਉਂ ਨਹੀਂ ਐਕਸ਼ਨ ਲੈ ਰਹੇ ਤੁਸੀਂ? ਤੁਸੀਂ ਬੀਬੀ ਮਾਣੂਕੇ ਨੇ NRI ਦੀ ਕੋਠੀ ਤੇ ਕਬਜ਼ਾ ਕੀਤਾ, ਤੁਸੀਂ ਉਹਦੇ ਖਿਲਾਫ ਕਿਉਂ ਨਹੀਂ ਐਕਸ਼ਨ ਲੈ ਰਹੇ? ਤੁਸੀਂ ਜੋ ਡਰੱਗਸ ਦਾ ਵਾਅਦਾ ਕੀਤਾ ਸੀ, ਉਹ ਪੂਰਾ ਕਿਉਂ ਨਹੀਂ ਕਰ ਰਹੇ? ਬੇਅਦਬੀਆਂ ਦਾ ਮਸਲਾ ਤੁਸੀਂ ਪੂਰਾ ਕਿਉਂ ਨਹੀਂ ਕਰ ਰਹੇ? ਮੈਂ ਇੱਕ ਬਿੱਲ ਪੇਸ਼ ਕੀਤਾ ਕਿ ਪੰਜਾਬ ਦੇ ਵਿੱਚ ਕੋਈ ਵੀ ਗੈਰ ਪੰਜਾਬੀ ਜਿਹੜਾ ਜ਼ਮੀਨ ਨਾ ਖਰੀਦ ਸਕੇ। ਬਾਜਵਾ ਸਾਹਿਬ ਮੇਰੇ ਨਾਲ ਗਏ ਨੇ ਜਨਵਰੀ 2023 ਦੇ ਵਿੱਚ ਸਪੀਕਰ ਸਾਹਿਬ ਦੇ ਚੈਂਬਰ ਦੇ ਵਿੱਚ। ਹੁਣ ਤਾਂ ਉੱਤਰਾਖੰਡ ਵੀ ਬਣਾਉਣ ਲੱਗਿਆ ਲਾਅ, ਗੁਜਰਾਤ ਵਿੱਚ ਲਾਅ ਆ, ਰਾਜਸਥਾਨ ਵਿੱਚ ਲਾਅ ਆ, ਹਿਮਾਚਲ 'ਚ ਲਾਅ ਆ, ਕੋਈ ਵੀ ਗੈਰ ਬਸ਼ਿੰਦਾ ਉਹਨਾਂ ਦੇ ਸੂਬਿਆਂ ਵਿੱਚ ਜ਼ਮੀਨ ਖਰੀਦ ਕੇ ਵੋਟਰ ਨਹੀਂ ਬਣ ਸਕਦਾ। ਮੈਂ ਕਿਸੇ ਭਾਰਤ ਦੇ ਨਾਗਰਿਕ ਦੇ ਉਲਟ ਨਹੀਂਗਾ। ਜੀ ਸਦਕੇ ਪੰਜਾਬ ਦੇ ਵਿੱਚ ਆਓ, ਪੈਸੇ ਕਮਾਓ, ਜਿੱਦਾਂ ਬਾਕੀ ਸੂਬਿਆਂ 'ਚ ਜਾਂਦੇ ਤੁਸੀਂ। We have no issues at all, but please make a law. ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਕਿ ਅਸੀਂ ਕਾਨੂੰਨ ਬਣਾਉਣਾ ਕਿ ਨਹੀਂ ਬਣਾਉਣਾ। ਇਦਾਂ ਦੇ ਮੈਂ ਮੁੱਦੇ ਹੀ ਚੱਕ ਰਿਹਾ ਸੀਗਾ। ਉਹ ਫਿਰ ਪਿੰਡਾਂ ਦੇ ਵਿੱਚ ਸਾਦੀ ਜਿਹੀ ਗੱਲ ਹੈ, ਜਦੋਂ ਬੰਦੇ ਕੋਲ ਦਲੀਲ ਮੁੱਕ ਜਾਂਦੀ ਹੈ, ਫਿਰ ਤੁਹਾਡੇ ਗਲ ਪੈਂਦਾ ਉਹ। ਤੇ ਭਗਵੰਤ ਦੇ ਕੋਲ ਅੱਜ ਸਰਕਾਰੀ ਅਮਲਾ ਹੈਗਾ ਵਾ। ਇਹ ਸਾਰੀ ਉਮਰ ਤਾਂ ਰਹਿਣਾ ਨਹੀਂਗਾ ਅਮਲਾ ਸਾਰੀ, ਇਹ ਤਾਂ ਹੋਰ 2-2.5 ਸਾਲ ਦੀ ਖੇਡ ਹੈਗੀ ਆ। ਸਰਕਾਰੀ ਅਮਲੇ ਦਾ ਦੁਰਇਸਤੇਮਾਲ ਕਰਕੇ, ਸਾਜ਼ਿਸ਼ ਕਰਕੇ, ਬੰਦਿਆਂ ਨੂੰ ਗੰਢ ਕੇ, ਝੂਠੇ ਬਿਆਨ ਦਵਾ ਕੇ, ਝੂਠੀਆਂ ਰਿਕਵਰੀਆਂ ਦਵਾ ਕੇ, ਝੂਠੇ FIR ਕਰਾ ਕੇ, ਜੋ ਕੁਛ ਇਹਨਾਂ ਨੇ ਕੀਤਾ ਵਾ, let me tell you, I will not be cowed down like this. ਮੈਨੂੰ ਪਿਆਰ ਨਾਲ ਤਾਂ ਖਰੀਦ ਲੈਂਦਾ ਇਹ। ਮੈਨੂੰ ਪਿਆਰ ਨਾਲ ਕਹਿੰਦਾ ਕਿ ਖਹਿਰਾ ਸਾਹਿਬ, ਆਪਾਂ ਇਕੱਠੇ ਰਹੇ ਆਂ ਤੇ ਕਿਰਪਾ ਕਰਕੇ ਤੁਸੀਂ ਮੇਰੇ ਨਾਲ ਜਿਹੜਾ ਆਓ, ਬੈਠੋ, ਚਾਹ ਦਾ ਕੱਪ ਪੀਓ ਤੇ ਮੇਰੇ ਖਿਲਾਫ ਜਾਂ ਤੁਸੀਂ ਸਾਡੀ ਸਰਕਾਰ ਦੇ ਖਿਲਾਫ ਅਗਰ ਬੋਲਦੇ ਹੋ ਤਾਂ ਕਿਰਪਾ ਕਰਕੇ ਥੋੜਾ ਠੀਕ। ਮੈਂ ਘਟਾ ਦੇਣਾ ਸੀਗਾ, ਕੁਛ ਨਹੀਂ ਹੁੰਦਾ, ਪਿਆਰ ਨਾਲ ਤਾਂ ਪੰਜਾਬੀ ਯਾਰ ਮੁੱਲ ਲੈ ਸਕਦੇ ਤੁਸੀਂ ਉਸ ਨੂੰ। ਪਰ ਜੇ ਤੁਸੀਂ ਕਹੋ ਡਰਾ ਕੇ, ਮੁਗਲਾਂ ਨਾਲੋਂ ਜ਼ਿਆਦਾ ਅਤਿਆਚਾਰ ਤਾਂ ਸਿੱਖਾਂ ਤੇ ਨਹੀਂ ਨਾ ਕਰ ਸਕਦਾ ਕੋਈ। ਅਬਦਾਲੀ ਤੇ ਦੁਰਾਨੀ ਤੇ ਨਾਦਰ ਸ਼ਾਹ ਤੇ ਜ਼ਕਰੀਆ ਖਾਨ, ਮੀਰ ਮੰਨੂ, ਘੱਲੂਘਾਰੇ ਹੋਏ ਬਾਜਵਾ ਸਾਹਿਬ ਦੇ ਹਲਕੇ ਕਾਹਨੂੰ ਅਣਛੋਹਿਆ ਘੱਲੂਘਾਰਾ। ਕੀ ਕਹਿੰਦੇ ਸੀਗੇ ਸਿੱਖ ਉਸ ਵੇਲੇ? ਮੁਗਲਾਂ ਦਾ ਗਵਰਨਰ ਸੀ ਪੰਜਾਬ ਦਾ, ਲਾਹੌਰ ਦਾ, ਮੀਰ ਮੰਨੂ, ਬੜਾ ਜ਼ਾਲਮ ਬੰਦਾ ਸੀਗਾ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਸਾਨੂੰ ਵੱਢਦਾ, ਅਸੀਂ ਦੂਣ ਸਵਾਏ ਹੋਏ। ਇਦਾਂ ਮਾਰ ਸਕਦੇ ਯਾਰ ਤੁਸੀਂ ਕਿਸੇ ਨੂੰ? ਜੇਲ੍ਹ 'ਚ ਰੱਖ ਕੇ, ਬਾਹਾਂ ਮਰੋੜ ਕੇ, ਝੂਠੇ ਪਰਚੇ ਕਰਾ ਕੇ। You want that we should beg you, you should come and kneel down before you? Never. ਮਰ ਤਾਂ ਸਕਦੇ ਹਾਂ ਅਸੀਂ, ਮਰ, ਪਰ ਇਦਾਂ ਮਾਫੀ ਨਹੀਂ ਮੰਗ ਸਕਦੇ। ਬਸ ਆਹੀ ਮੁੱਦੇ ਸੀਗੇ ਤੇ ਆਹੀ ਗੱਲਾਂ ਕਰ ਰਹੇ ਸੀ। ਫਿਰ ਉਹ ਅਕਾਲ ਪੁਰਖ ਬੈਠਾ ਉੱਤੇ, ਕੂੜ ਨਖੁੱਟੇ ਨਾਨਕਾ, ਓੜਕ ਸੱਚ ਰਹੇ। Truth will ultimately prevail. ਅੱਜ ਨਹੀਂ ਪ੍ਰੀਵੇਲ ਕਰੂਗਾ, 4 ਦਿਨ ਰੋਕ ਲੂਗਾ, 4 ਮਹੀਨੇ ਰੋਕ ਲੂਗਾ, ਸਾਲ ਡੇਢ ਸਾਲ ਰੋਕ ਲੂਗਾ। ਮੈਂ ਜਾਊਂਗਾ ਸੁਪਰੀਮ ਕੋਰਟ ਦੇ ਵਿੱਚ। I will ask for a Supreme CBI inquiry, although CBI etcetera ਅੱਜਕੱਲ੍ਹ ਸ਼ੱਕ ਹੈ, ਪਰ ਸਾਡੇ ਕੋਲ ਚਾਰਾ ਕੀ ਆ? ਮੈਂ ਮੰਗੂਗਾ ਸੀਬੀਆਈ ਜਾਂਚ ਕਿ ਆਹ ਦੋਨਾਂ ਪਰਚਿਆਂ ਦੀ ਸੀਬੀਆਈ ਜਾਂਚ, ਸਾਰੇ ਨੰਗੇ ਹੋ ਜਾਣਗੇ, ਕੱਪੜੇ ਲੱਥ ਜਾਣਗੇ ਇਹਨਾਂ ਦੇ। They will have to face the music. ਔਰ ਮੈਨੂੰ ਕੱਲ੍ਹ ਬੜੀ ਅੱਛੀ ਸਲਾਹ ਦੇ ਕੇ ਗਏ ਨੇ ਸਾਡੇ ਕਾਂਗਰਸ ਦੇ, ਮੈਂ ਨਾਮ ਵੀ ਲੈ ਦੇਣਾ, ਕੁਸ਼ਲਦੀਪ ਸਿੰਘ ਕਿੱਕੀ, ਐਕਸ ਐਮਐਲਏ, ਉਹਦੇ ਨਾਲ ਵੀ ਬਹੁਤ ਜ਼ਿਆਦਤੀ ਹੋਈ ਹੈ। ਕਿੰਨੇ ਕਾਂਗਰਸ ਦੇ ਬੰਦਿਆਂ ਨਾਲ, ਸਾਧੂ ਸਿੰਘ ਨੂੰ ਤੀਜੀ ਵਾਰੀ ਫੜ ਲਿਆ ਵਿਚਾਰੇ ਨੂੰ ਇੱਕੋ ਕੇਸ ਵਿੱਚ, ਥਰਡ ਟਾਈਮ। ਕਿੱਕੀ ਮੈਨੂੰ ਕਹਿ ਕੇ ਗਿਆ, ਪ੍ਰਧਾਨ ਜੀ ਬੈਠੇ, ਮੈਂ ਵੀ ਕਹੂੰਗਾ ਇਹਨਾਂ ਨੂੰ, ਸਾਰੇ ਬੈਠੇ ਆ, ਜੀਪੀ ਵੀ ਸਾਡਾ ਛੋਟਾ ਵੀਰ ਐਕਸ ਐਮਐਲਏ ਬੈਠਾ। ਇਹ ਜਿਹੜੇ ਆਫੀਸਰਸ ਨੇ who are being acting like paid mercenaries, I use the word, they're acting like paid mercenaries for ਛੋਟੀਆਂ ਮੋਟੀਆਂ ਟ੍ਰਾਂਸਫਰਸ ਕਰਾਉਣ ਵਾਸਤੇ ਯਾਰ, ਥੋੜੇ ਜਿਹੇ ਪੈਸੇ ਪੂਸੇ ਕਮਾਉਣ ਵਾਸਤੇ ਤੁਸੀਂ ਯਾਰ ਇੰਨਾ ਥੱਲੇ ਲੱਗ ਰਹੇ ਹੋ। ਆਈਪੀਐਸ ਹੋ ਕੇ you are throwing the constitution, tearing it apart. You are murdering somebody's independence. You are snatching somebody's liberty. ਇੰਨਾ ਇੰਨਾ ਮਤ ਗਿਰੋ ਥੱਲੇ, ਥੋੜੀ ਆਪਣੀ ਇੱਜ਼ਤ ਰੱਖੋ, ਬਹਾਲ ਰੱਖੋ। ਪ੍ਰਧਾਨ ਜੀ ਨੂੰ ਮੈਂ ਕਹੂੰਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ we will try, of course ਕਰਨਾ ਤਾਂ ਪਾਰਟੀ ਦੀ ਸਹਿਮਤੀ ਨਾਲ, ਮਰਜ਼ੀ ਨਾਲ ਆ, ਕਾਂਗਰਸ ਭਵਨ ਦੇ ਬਾਹਰ ਇੱਕ ਬੋਰਡ ਲਾਉਣਾ ਅਸੀਂ ਲਾਉਣਾ ਚਾਹੁੰਦੇ ਆ। ਔਰ ਜਿਹੜੇ ਅਫਸਰ ਇਦਾਂ ਬਦਲਾਖੋਰੀ ਕਰ ਰਹੇ ਨੇ, ਸੰਵਿਧਾਨ ਨੂੰ ਛਿੱਕੇ ਤੇ ਟੰਗ ਰਹੇ ਨੇ, ਉਹਨਾਂ ਦੇ ਨਾਮ, ਬੋਰਡ ਹੋਊਗਾ ਕਾਲੇ ਰੰਗ ਦਾ ਤੇ ਨਾਮ ਲਿਖਾਂਗੇ ਲਾਲ ਰੰਗ ਨਾਲ, ਤਾਂ ਕਿ ਆਉਣ ਵਾਲੇ ਸਮੇਂ 'ਚ ਕੱਲ੍ਹ ਨੂੰ ਸਾਡੀ ਸਰਕਾਰ ਬਣਨੀ ਆ, ਇਹ ਨਾ ਹੋਵੇ ਕਿ ਮਾਲਵੇ ਵਾਲਾ ਧੱਕਾ ਕਰਕੇ ਮਾਝੇ ਵਾਲੇ ਲੀਡਰ ਤੋਂ ਫਾਇਦਾ ਲੈ ਜੇ ਤੇ ਮਾਝੇ ਵਾਲਾ ਅਫਸਰ ਧੱਕਾ ਕਰਕੇ ਦੁਆਬੇ ਵਾਲੇ ਲੀਡਰ ਤੇ ਪੈਸੇ ਦੇ ਕੇ ਇਲੈਕਸ਼ਨਾਂ ਦੇ ਵਿੱਚ ਕੋਈ ਮਾੜਾ ਮੋਟਾ ਡੋਨੇਸ਼ਨ ਕਰਕੇ ਉਹ ਤੋਂ ਫਾਇਦਾ ਲੈ ਜੇ। ਨਹੀਂ, ਉਹ ਜਿਹੜਾ ਬੋਰਡ ਹੋਵੇਗਾ, ਡੈਰੀ ਡੂਰੀ ਨਹੀਂ, ਬੋਰਡ, ਕਿਉਂਕਿ ਉਹ ਪੜ੍ਹਨ ਆਣ ਕੇ, ਮੀਡੀਆ ਦੇਖੇ ਆਣ ਕੇ ਬਾਹਰ, ਘੱਟੋ ਘੱਟ ਬੇਅਰ ਮਿਨੀਮਮ ਰੀਅਲਿਸਟਿਕਲੀ ਜਿਹੜੇ ਅਫਸਰਾਂ ਨੇ ਸਾਡੇ ਕੇਡਰ ਨਾਲ, ਲੀਡਰਾਂ ਨਾਲ, ਵਰਕਰਾਂ ਨਾਲ ਜਬਰ, ਜ਼ੁਲਮ, ਧੱਕਾ, ਉਹਨਾਂ ਦੇ ਨਾਮ ਉੱਥੇ ਲਿਖੇ ਜਾਣਗੇ ਫਿਰ। I am not trying to intimidate anybody, no, ਮੈਂ ਕਿਸੇ ਨੂੰ ਥ੍ਰੈਟਨ ਨਹੀਂ ਕਰ ਰਿਹਾ, ਪਰ ਜਿਹੜਾ ਬਾਬਾ ਸਾਹਿਬ ਅੰਬੇਦਕਰ ਦੀ ਤੇ ਭਗਤ ਸਿੰਘ ਦੀ ਫੋਟੋ ਲਾਈ ਭਗਵੰਤ ਨੇ ਪਿੱਛੇ, ਪਹਿਲਾਂ ਤੋਂ ਲਾਹ ਦੇਣੀਆਂ ਚਾਹੀਦੀਆਂ। There is no point. ਸਿਰਫ ਫੋਟੋਆਂ ਇਸ ਕਰਕੇ ਕਿ ਤਸਵੀਰ ਦੇ ਖਾਤਰ ਟੰਗੀਆਂ ਨੇ, there is no point hanging pictures like this. ਤੁਸੀਂ ਜਦ ਉਹਨਾਂ ਦੇ ਆਈਡੀਓਲੋਜੀ ਤੇ ਕੰਮ ਹੀ ਨਹੀਂ ਕਰ ਰਹੇ। ਭਗਤ ਸਿੰਘ ਹੁੰਦਾ ਤੇ ਉਹ ਕਰਦਾ ਪਰਚੇ ਖਹਿਰੇ ਤੇ ਦਰਜ? ਉਹ ਝੂਠੇ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਦਾ ਭਗਤ ਸਿੰਘ? ਉਹ ਯੂਆਪਾ ਦੇ ਵਰਗੇ ਸੀਰੀਅਸ ਕੇਸਿਸ ਲਾਜ਼ ਬਣਾਉਂਦਾ ਭਗਤ ਸਿੰਘ? ਨਹੀਂ ਲਾਉਂਦਾ।
ਤੇ ਫਿਰ ਫਾਇਦਾ ਕੀ? ਤੁਸੀਂ ਨਾਮ ਉਹਨਾਂ ਦਾ ਵਰਤਦੇ ਹੋ, ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ, ਤੇ ਸੰਵਿਧਾਨ ਨੂੰ ਤੁਸੀਂ ਰੋਜ਼ ਛਿੱਕੇ ਤੇ ਟੰਗਦੇ ਹੋ। ਔਰ ਮੈਂ ਭਗਵੰਤ ਨੂੰ ਕਹਿਣਾ ਚਾਹੁੰਦਾ ਕਿ you have no opinion, you are a Sikh chief minister, Punjab the Sikh chief minister ਆ। ਸਾਡੇ ਕੌਮ ਦੇ ਕੁਝ ਬੰਦਿਆਂ ਤੇ ਬਾਹਰ ਵਿਦੇਸ਼ਾਂ ਵਿੱਚ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਦੇ ਉਹਨਾਂ ਵਿਕਟਮ ਹੋਏ ਨੇ, ਮਾਰੇ ਗਏ ਕੈਨੇਡਾ ਦੇ ਵਿੱਚ ਬੰਦੇ, ਥ੍ਰੈਟਸ ਵੀਲਡ ਆਊਟ ਹੋ ਰਹੀਆਂ ਅਮਰੀਕਾ ਦੇ ਵਿੱਚ। ਮੈਂ ਕਿਸੇ ਦਾ ਸਪੋਰਟਰ ਨਹੀਂਗਾ, let me categorically say, sometimes one can twist the statement, no, but ਇੱਕ ਪੰਜਾਬ ਦਾ ਮੁੱਖ ਮੰਤਰੀ ਹੋਵੇ, ਚਲੋ ਅਸੀਂ ਬੋਲੀਏ ਨਾ ਬੋਲੀਏ, ਪੰਜਾਬ ਦੇ ਮੁੱਖ ਮੰਤਰੀ ਦਾ ਕੋਈ ਓਪੀਨੀਅਨ ਹੀ ਹੈ ਨਹੀਂਗਾ ਕਿ ਦੇਸ਼ ਦੀਆਂ ਏਜੰਸੀਆਂ ਉਧਰ ਵਿਦੇਸ਼ਾਂ ਵਿੱਚ ਜਾ ਕੇ ਸਿੱਖਾਂ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਐਲੀਮੀਨੇਟ ਕਰ ਰਹੀ ਆ। ਕੋਈ ਓਪੀਨੀਅਨ ਹੀ ਨਾ, ਹਾਂ ਨਾ ਹੱਕ 'ਚ ਨਾ ਉਲਟ। ਕਿੱਦਾਂ ਦਾ ਮੁੱਖ ਮੰਤਰੀ ਅਸੀਂ ਚੁਣ ਕੇ ਬਿਠਾ ਦਿੱਤਾ ਵਾ? ਔਰ ਮੈਨੂੰ ਤਾਂ ਹੁਣ ਸ਼ੱਕ ਪੈਂਦਾ ਕਿ ਦੀਪ ਸਿੱਧੂ ਦਾ ਜਿਹੜਾ ਹੋਇਆ accident, it may not be an accident, it may also be a murder. What is happening all around us? ਆ ਸਾਡੇ ਪੰਜਾਬ ਦੀ ਇਸ ਵਕਤ ਦੀ ਮੈਂ ਜਿਹੜੀ ਤਸਵੀਰ ਦੇਖ ਰਿਹਾ ਸੀਗਾ।